ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ MSD ਸਕੂਲ ਦੇ ਵਿੱਚ ਰੱਖੜੀ ਤੇ ਤੀਆਂ ਦੇ ਤਿਉਹਾਰਾਂ ਦਾ ਸੁਮੇਲ ਸੱਭਿਆਚਾਰਕ ਰੰਗਾਂ ਦੇ ਨਾਲ ਭਰਿਆ ਖਾਸ ਦਿਨ ਮਨਾਇਆ ਗਿਆ। ਅਧਿਆਪਕਾਂ ਤੇ ਵਿਦਿਆਰਥੀਆਂ ਨੇ ਮਿਲ ਕੇ ਇਹਨਾਂ ਤਿਉਹਾਰਾਂ ਨੂੰ ਬੜੇ ਹੀ ਉਤਸ਼ਾਹ ਤੇ ਖੁਸ਼ੀ ਦੇ ਨਾਲ ਮਨਾਇਆ। ਇਸ ਮੌਕੇ ਸਕੂਲ ਦਾ ਮਾਹੌਲ ਪੂਰੇ ਤਰੀਕੇ ਦੇ ਨਾਲ ਖੁਸ਼ਗਵਾਰ ਤੇ ਰੰਗੀਨ ਹੋ ਗਿਆ, ਜਿਵੇਂ ਸੱਭਿਆਚਾਰਕ ਰੰਗਾਂ ਦੀ ਫੁਹਾਰ ਪੈ ਗਈ ਹੋਵੇ। ਇਸ ਸਮਾਗਮ ਦਾ ਮੁੱਖ ਆਕਰਸ਼ਣ ਸਕੂਲ ਦੇ ਪ੍ਰਧਾਨ ਰਾਜਨ ਗਰਗ ਦੇ ਗੁੱਟ ਤੇ ਵਿਦਿਆਰਥਣਾਂ ਦੇ ਵੱਲੋਂ ਰੱਖੜੀ ਬੰਨ੍ਹਣਾ ਸੀ, ਤਾਂ ਇਸ ਰਸਮ ਨੇ ਭਾਈਚਾਰੇ ਤੇ ਆਪਸੀ ਸਤਿਕਾਰ ਦੀ ਭਾਵਨਾ ਨੂੰ ਹੋਰ ਮਜ਼ਬੂਤ ਕੀਤਾ ਹੈ। ਤੇ ਰਾਜਨ ਗਰਗ ਨੇ ਵੀ ਵਿਦਿਆਰਥੀਆਂ ਦੇ ਨਾਲ ਖੁਸ਼ੀ ਸਾਂਝੀ ਕਰਦਿਆਂ ਕਿਹਾ ਕਿ ਅਜਿਹੇ ਤਿਉਹਾਰ ਸਾਡੇ ਸੱਭਿਆਚਾਰ ਦੀ ਜੀਵੰਤਤਾ ਨੂੰ ਦਰਸਾਉਂਦੇ ਨੇ ਤੇ ਉਹਨਾਂ ਜ਼ੋਰ ਦੇ ਕੇ ਕਿਹਾ ਕਿ ਸਾਨੂੰ ਆਪਣੇ ਵਿਰਸੇ ਤੇ ਸੱਭਿਆਚਾਰ ਨੂੰ ਬਚਾ ਕੇ ਰੱਖਣ ਦੇ ਲਈ ਅਜਿਹੇ ਸਮਾਗਮ ਲਗਾਤਾਰ ਕਰਦੇ ਰਹਿਣਾ ਚਾਹੀਦਾ ਹੈ, ਤਾਂ ਜੋ ਨਵੀਂ ਪੀੜ੍ਹੀ ਵੀ ਇਹਨਾਂ ਰਵਾਇਤਾਂ ਦੇ ਨਾਲ ਜੁੜ ਸਕੇ। ਇਸ ਮੌਕੇ ਪੰਜਾਬੀ ਸੱਭਿਆਚਾਰ ਦੀ ਰੂਹ ਗਿੱਧਾ ਤੇ ਬੋਲੀਆਂ ਵੀ ਪੇਸ਼ ਕੀਤੀਆਂ ਗਈਆਂ। ਵਿਦਿਆਰਥਣਾਂ ਤੇ ਅਧਿਆਪਕਾਂ ਨੇ ਰਲ ਕੇ ਖੂਬ ਗਿੱਧਾ ਪਾਇਆ, ਜਿਸ ਦੇ ਨਾਲ ਪੂਰੇ ਸਕੂਲ ਦੇ ਵਿੱਚ ਖੁਸ਼ੀ ਤੇ ਚਹਿਲ ਪਹਿਲ ਦਾ ਮਾਹੌਲ ਬਣਿਆ ਤੇ ਬੋਲੀਆਂ ਦੇ ਬੋਲ, ਗਿੱਧੇ ਦੀ ਤਾਲ ਤੇ ਹਰ ਕਿਸੇ ਦਾ ਮਨ ਮੋਹਿਆ ਗਿਆ। ਇਹ ਦਿਨ ਸਿਰਫ ਤਿਉਹਾਰ ਮਨਾਉਣ ਤੱਕ ਸੀਮਤ ਨਹੀਂ ਰਿਹਾ, ਸਗੋਂ ਵਿਦਿਆਰਥੀਆਂ ਦੇ ਲਈ ਇੱਕ ਯਾਦਗਾਰੀ ਸਬਕ ਬਣਿਆ, ਜਿਸ ਨੇ ਉਹਨਾਂ ਨੂੰ ਆਪਣੀ ਜੜ੍ਹਾਂ ਦੇ ਨਾਲ ਜੁੜੇ ਰਹਿਣ ਦਾ ਅਹਿਸਾਸ ਕਰਵਾਇਆ। ਸਮੁੱਚੇ ਤੌਰ ਤੇ ਇਹ ਸਮਾਗਮ ਸਿਰਫ ਇੱਕ ਰਸਮੀ ਪ੍ਰੋਗਰਾਮ ਨਹੀਂ ਸੀ, ਸਗੋਂ ਸਕੂਲ ਦੇ ਅਧਿਆਪਕਾਂ ਤੇ ਵਿਦਿਆਰਥੀਆਂ ਵਿਚਕਾਰ ਇੱਕ ਮਜ਼ਬੂਤ ਰਿਸ਼ਤੇ ਤੇ ਆਪਸੀ ਪਿਆਰ ਦਾ ਪ੍ਰਤੀਕ ਬਣਿਆ। ਅਜਿਹੇ ਉਪਰਾਲੇ ਜਿੱਥੇ ਸੱਭਿਆਚਾਰਕ ਕਦਰਾਂ ਕੀਮਤਾਂ ਨੂੰ ਪ੍ਰਫੁੱਲਤ ਕਰਦੇ ਨੇ, ਉੱਥੇ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਦੇ ਵਿੱਚ ਵੀ ਭੂਮਿਕਾ ਨਿਭਾਉਂਦੇ ਨੇ।
MSD ਸਕੂਲ ਹੈ, ਲਾਰਡ ਰਾਮਾ ਸਕੂਲ ਹੈ, ਕਾਫੀ ਬ੍ਰਾਂਚੇਸ ਹੈ।
ਕੀ ਕਹਿਣਾ ਚਾਹੋ ਅੱਜ ਤੀਆਂ ਦਾ ਤੇ ਰੱਖੜੀ ਦਾ?
ਪਹਿਲੇ ਤਾਂ ਜੀ ਸਭ ਨੇ ਸਾਰਿਆਂ ਨੂੰ ਜੀ ਆਇਆਂ ਨੂੰ। ਆਪਣੇ ਸਕੂਲ ਦਾ ਪ੍ਰੋਗਰਾਮ ਸੀ, ਤੀਆਂ ਦੇ ਔਰ ਰਕਸ਼ਾ ਬੰਧਨ ਦਾ ਕੰਬਾਈਨਡ ਫੰਕਸ਼ਨ ਰੱਖਿਆ ਗਿਆ ਸੀ। ਇਸ 'ਚ ਸਾਰੇ ਬੱਚੇ ਹੈ, ਜਿੰਨਾ ਸਟਾਫ ਹੈ, ਜਿੰਨੇ ਪ੍ਰਿੰਸੀਪਲ ਸਰ, ਮਾਧੁਰੀ ਮੈਡਮ, ਪੂਜਾ ਮੈਡਮ, ਜਿੰਨੇ ਵੀ ਔਰ ਸਾਰੇ ਮਤਲਬ ਕਲਾਸ 4 ਜਿੰਨੇ ਵੀ ਹੈ, ਉਹਨਾਂ ਨੂੰ ਪਹਿਲੇ ਤਾਂ ਸਾਰਿਆਂ ਨੂੰ ਤੀਆਂ ਔਰ ਰਕਸ਼ਾ ਬੰਧਨ ਦੀ ਲੱਖ ਲੱਖ ਵਧਾਈਆਂ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਕੂਲ 'ਚ ਪ੍ਰੋਗਰਾਮ ਕਰਵਾਇਆ ਜਾ ਰਿਹਾ ਸੀ?
ਮੈਂ ਰਾਜਨ ਗਰਗ ਐਡਵੋਕੇਟ, ਸ਼੍ਰੀ ਸਨਾਤਨ ਧਰਮ ਮਹਾਵੀਰ ਦਲ, ਉਹਦੇ ਦੋ ਸਕੂਲ ਲਾਰਡ ਰਾਮਾ ਤੇ MSD Hanuman ਚੌਂਕ ਤੇ ਹੈ। ਅੱਜ ਉਹ ਸਕੂਲ ਦੇ ਵਿੱਚ ਸਾਰੇ ਅਧਿਆਪਕਗਣ ਤੇ ਬੱਚੀਆਂ ਨੇ ਰਕਸ਼ਾ ਬੰਧਨ ਦੇ ਤਿਉਹਾਰ ਤੇ ਰੱਖੜੀਆਂ ਬੰਨ੍ਹ ਕੇ ਆਪਦੇ ਭਰਾਵਾਂ ਨੂੰ ਤੇ ਮੈਨੂੰ ਵੀ ਰੱਖੜੀ ਬੰਨ੍ਹ ਕੇ ਇਸ ਤਿਉਹਾਰ ਨੂੰ ਮਨਾਇਆ। ਉਹਦੇ ਨਾਲ ਨਾਲ ਤੀਜ ਦਾ ਜਿਹੜਾ ਤਿਉਹਾਰ ਹੈ, ਸਾਵਣ ਦੇ ਮਹੀਨੇ ਸ਼ੁਰੂ ਹੁੰਦਾ ਹੈ, ਆਖਰੀ ਪੜਾਵਾਂ ਤੇ ਹੈ, ਹੁਣ ਇਹ ਖਤਮ ਹੋਣ ਵਾਲਾ ਤਿਉਹਾਰ ਸੀ। ਉਸ ਤੀਜ ਦੇ ਤਿਉਹਾਰ ਨੂੰ ਮਨਾਉਣ ਵਾਸਤੇ ਸਾਰੇ ਬੱਚਿਆਂ ਨੇ, ਸਾਰੀਆਂ ਬੱਚੀਆਂ ਨੇ ਪੰਜਾਬ ਦੇ ਵਿਰਸੇ ਦੇ ਤਿਉਹਾਰ ਨੂੰ ਬਹੁਤ ਖੁਸ਼ੀ ਨਾਲ ਹੁੰਮ ਹੁਮਾ ਕੇ, ਕਿੱਕਲੀਆਂ ਪਾ ਕੇ, ਬੋਲੀਆਂ ਪਾ ਕੇ, ਨੱਚ ਗਾ ਕੇ, ਆਪਦੇ ਬਲਬਲੇ ਪਾ ਕੇ, ਨਵੇਂ-ਨਵੇਂ ਕੱਪੜੇ ਪਾ ਕੇ ਉਹਨਾਂ ਨੇ ਇਸ ਤਿਉਹਾਰ ਨੂੰ ਮਨਾ ਕੇ ਇੱਕ ਸੰਦੇਸ਼ ਦਿੱਤਾ ਹੈ ਤੇ ਪੰਜਾਬ ਦੇ ਜਿਹੜੇ ਵਿਰਸੇ ਦੇ ਤਿਉਹਾਰ ਹੈ, ਪੰਜਾਬ ਦਾ ਜਿਹੜਾ ਵਿਰਸਾ ਤਿਉਹਾਰਾਂ ਤੇ ਇਹਨਾਂ ਵਿੱਚ ਕਲਾਕਾਰੀਆਂ 'ਚ ਹੈ, ਉਹਨੂੰ ਜਿਉਂਦਾ ਰੱਖਣ ਵਾਸਤੇ ਅੱਜ ਇਹ ਪ੍ਰੋਗਰਾਮ ਕੀਤਾ।
ਕਿਵੇਂ ਤਿਉਹਾਰ 'ਚ ਕਾਫੀ ਬਦਲਾਅ ਆ ਗਏ ਆ, ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਤਿਉਹਾਰ ਪਹਿਲਾਂ ਹੁੰਦੇ ਸੀ, ਉਦੋਂ ਜਿਹੜੇ ਤਿਉਹਾਰ ਸੀ ਉਹ ਸੀ ਰਸਮਾਂ ਦੇ।
ਪਿੰਡ ਦੇ ਵਿੱਚ ਬਾਹਰਲੇ ਪਾਸੇ ਜਿਹੜੇ ਵੱਡੇ ਦਰਖਤ ਹੁੰਦੇ, ਪੁਰਾਣੇ ਦਰਖਤ ਹੁੰਦੇ, ਉੱਥੇ ਪੀਂਘਾਂ ਪੈਂਦੀਆਂ, ਉੱਥੇ ਮੋਰ ਬੋਲਦੇ, ਪੰਛੀ ਬੋਲਦੇ। ਸਾਰੇ ਨਗਰ ਦੀਆਂ ਸਾਰੀਆਂ ਬੱਚੀਆਂ ਤੇ ਮਾਤਾਵਾਂ ਉੱਥੇ ਮੰਜੇ ਡਾਹ ਕੇ, ਪੀਂਘਾਂ ਝੂਟ ਕੇ, ਗੱਲਾਂ ਬਾਤਾਂ ਕਰਕੇ, ਘਰੇ ਖਾਣੇ ਪਕਾ ਕੇ, ਗੁਲਗੁਲੇ ਪਕਾ ਕੇ, ਮਠਾਈ ਪਕਾ ਕੇ ਇੱਕ ਦੂਜੇ ਨੂੰ ਵਰਤ ਕੇ ਤੇ ਬਚਾਉਂਦੀਆਂ ਸੀ। ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਸੀ, ਫਿਰ ਉਹ ਆਪਦੇ ਸਹੁਰੇ ਘਰ ਜਾਂਦੀਆਂ। ਸਾਉਣ ਮਹੀਨਾ ਚੜ੍ਹਨ ਤੇ ਉਹਨਾਂ ਦੇ ਭਰਾ ਉਹਨਾਂ ਨੂੰ ਲੈਣ ਜਾਂਦੇ, ਸਰਗੀ ਦੇ ਕੇ ਆਉਂਦੇ। ਜਦੋਂ ਕੁੜੀਆਂ ਘਰੇ ਆਉਂਦੀਆਂ, ਘਰੇ ਆਏ ਤੋਂ ਮਾਤਾ ਖੁਸ਼ ਹੁੰਦੀ, ਉਹਦੇ ਵਾਸਤੇ ਕੋਈ ਜੁਐਲਰੀ ਬਣਾਉਂਦੀ, ਕੋਈ ਕੱਪੜਾ ਬਣਾਉਂਦੀ, ਕੋਈ ਉਹਨੂੰ ਮਿਠਾਈ ਬਣਾ ਕੇ ਦਿੰਦੀ, ਕੋਈ ਉਹਦੇ ਵਾਸਤੇ ਕੋਈ ਹੋਰ ਚੀਜ਼, ਤੇ ਸਭ ਨੂੰ ਮੇਲ ਮਿਲਾਪ ਹੁੰਦੇ ਸੀ। ਪਰ ਹੁਣ ਜ਼ਮਾਨਾ ਤੇਜ਼ੀ ਨਾਲ ਜਿਹੜਾ ਹੈ, ਇਹ ਵਿਰਸਿਆਂ ਤੋਂ ਦੂਰ ਹੁੰਦਾ ਜਾਂਦਾ ਹੈ। ਹੁਣ ਜਿਹੜਾ ਜ਼ਮਾਨਾ ਹੈ, ਉਹ ਇਨਸਟੈਂਟ ਲਾਈਫ, ਬੱਚੇ ਆ ਗਏ ਨਵੇਂ, ਉਹ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਜਾਂਦੇ ਆ। ਪਰ ਫੇਰ ਵੀ ਸੂਬੇ ਦੇ ਵਿੱਚ ਇਹ ਤਿਉਹਾਰਾਂ ਦਾ ਮਨਾਇਆ ਜਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚੇ ਅੱਜ ਕੱਲ੍ਹ ਸਮਝੋ ਗੁਲਗੁਲੇ ਲਗਾ ਲਓ, ਆਮ ਬੱਚੇ ਗੁਲਗੁਲੇ ਉਹਨਾਂ ਨੂੰ ਪਤਾ ਹੀ ਨਹੀਂ ਹੋਣਾ। ਆਮ ਬੱਚੇ ਮਿੱਠੇ ਚੌਲ ਖਾਣੋਂ ਹਟ ਗਏ। ਆਮ ਜਦੋਂ ਪੂਰੀ, ਛੋਲੇ, ਕੜਾਹ, ਖੀਰ, ਜਲੇਬੀਆਂ, ਇਹਨਾਂ ਕੰਨੀ ਬੱਚਿਆਂ ਦਾ ਦਿਮਾਗ ਨਹੀਂ ਰਿਹਾ, ਕਿਉਂਕਿ ਘਰਾਂ 'ਚ ਬਣਨੋਂ ਹਟ ਗਏ। ਇਹ ਤਿਉਹਾਰ ਇਸੇ ਤਰੀਕੇ ਨਾਲ ਚੱਲਦੇ ਰਹਿਣੇ ਚਾਹੀਦੇ ਆ, ਬੋਲੀਆਂ ਪੈਣੀਆਂ ਚਾਹੀਦੀਆਂ, ਪੰਜਾਬ ਦੇ ਵਿਰਸੇ ਦੇ ਲੋਕ ਗੀਤ ਗਾਏ ਜਾਣੇ ਚਾਹੀਦੇ ਆ। ਜਿਹੜੀਆਂ ਮੁਟਿਆਰਾਂ ਉਹ ਇਹਨਾਂ ਦਿਨਾਂ 'ਚ ਆਪਦੇ ਘਰੇ ਮਾਪਿਆਂ ਕੋਲ ਆਉਂਦੀਆਂ, ਇਹ ਸ਼ੁਭ ਸ਼ਗਨ ਹੁੰਦੇ ਆ। ਮਾਪੇ ਆਪਦੇ ਵਿੱਤ ਮੁਤਾਬਕ ਉਹਨੂੰ ਤੁਰਨ ਲੱਗੇ ਉਹਨੂੰ ਆਪਦੀ ਜੋ ਵੀ ਸ਼ਰਧਾ ਹੁੰਦੇ ਆ, ਉਹ ਦਿੰਦੇ ਆ। ਇਹ ਇੱਕ ਆਸ਼ੀਰਵਾਦ ਹੁੰਦਾ ਹੈ। ਇਹ ਚੀਜ਼ਾਂ ਬਹੁਤ ਜ਼ਰੂਰੀ ਨੇ।
ਜੇ ਦੇਖਿਆ ਜਾਵੇ ਤਾਂ ਇਹ ਤੀਆਂ ਜਿਹੜੀਆਂ ਸਟੇਜੀ ਤੀਆਂ ਬਣ ਕੇ ਰਹਿ ਗਈਆਂ, ਡੀਜੇ ਤੇ ਬਣ ਗਈਆਂ। ਅੱਗੇ ਕੋਈ ਵੀ ਸੀਗੇ ਜਿਹੜੇ ਲੜਕੇ ਸੀ, ਲੜਕੀਆਂ ਸੀ, ਆਪਣੇ ਦਾਦੀ ਦਾਦੇ ਕੋਲੇ, ਨਾਨਾ ਨਾਨੀ ਕੋਲ ਬਹਿ ਕੇ ਗੱਲਾਂ ਬਾਤਾਂ ਸੁਣਦੇ ਸੀ, ਉਹ ਅੱਗੇ ਚਾਲੂ ਰਹਿੰਦੀਆਂ ਸੀ, ਪਰ ਉਹ ਮੌਸਮ ਬਦਲ ਗਿਆ।
ਤੁਸੀਂ ਬਿਲਕੁਲ ਸਹੀ ਕਿਹਾ ਕਿ ਜਿਹੜੇ ਹੁਣ ਇਹ ਤਿਉਹਾਰ ਨੇ ਡੀਜੇ ਤੇ ਬਣ ਕੇ ਰਹਿ ਗਏ। ਜਦੋਂ ਪਹਿਲਾਂ ਬੱਚਾ ਜੰਮਦਾ ਤੇ ਬੜਾ ਵੱਡਾ ਪਲਦਾ ਸੀ, ਉਹ ਨਾਨਾ ਨਾਨੀ, ਦਾਦਾ ਦਾਦੀ ਕੋਲੇ ਲੋਰੀਆਂ ਸੁਣਦਾ ਸੀ, ਪੰਜਾਬੀ ਦੇ ਗੀਤ ਸੁਣਦਾ ਸੀ। ਉਦੋਂ ਇਹ ਸਾਧਨ ਨਹੀਂ ਹੁੰਦੇ ਸੀ, ਤਾਂ ਮੁਟਿਆਰਾਂ ਖੁਦ ਇਕੱਠੀਆਂ ਹੋ ਕੇ ਆਪਦੇ ਵਿਹੜੇ 'ਚ ਬੋਲੀਆਂ ਕਿੱਕਲੀਆਂ ਪਾਉਂਦੀਆਂ ਸੀ, ਤਾਂ ਉਹਨਾਂ ਦੇ ਹੱਡਾਂ 'ਚੋਂ ਚੀਜ਼ ਰਚ ਜਾਂਦੀ ਸੀ। ਅੱਜ ਇਹ ਚੀਜ਼ਾਂ ਸਾਡੇ ਘਰਾਂ ਦੇ ਆਂਗਣਾਂ 'ਚੋਂ ਖਤਮ ਹੋ ਗਈਆਂ ਤੇ ਇਹ ਸਾਰਾ ਜਿਹੜਾ ਅੱਜ ਨਵਾਂ ਯੁੱਗ ਹੈ, 21ਵੀਂ ਸਦੀ ਹੈ, ਇਹ ਸਾਰੀ DJ, sound system, pen drives ਇਹਦੇ ਵਿੱਚ ਆ ਗਿਆ, ਜਿਹਦੇ ਕਰਕੇ ਉਹ ਜਿਹੜਾ ਸਾਡੇ ਦਾਦਾ ਦਾਦੀ, ਨਾਨਾ ਨਾਨੀ ਸਾਡੀਆਂ ਲੋਰੀਆਂ, ਸਾਡੀਆਂ ਕਹਾਣੀਆਂ ਬੱਚਿਆਂ ਨੂੰ ਸੁਣਾਉਣੀਆਂ, ਤਿਆਰ ਕਰਨਾ, ਉਹ ਵਿਰਸਾ ਖਤਮ ਹੋਣ ਕਰਕੇ ਚੀਜ਼ਾਂ ਹੁੰਦੀਆਂ ਜਾਂਦੀਆਂ। ਪਰ ਸੰਦੇਸ਼ ਇਹੀ ਹੈ ਵੀ ਜੇ ਮਾਪੇ ਜਾਂ ਪਰਿਵਾਰ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਬਹੁਤ ਦੁਬਾਰਾ ਇਹਨੂੰ ਉਹ ਮੱਖਣ ਬਣਾਉਣ, ਚਟਨੀ ਬਣਾਉਣ, ਦੇਸੀ ਘਿਓ ਦੇ ਪਰੌਂਠੇ ਬਣਾ ਕੇ ਬੱਚਿਆਂ ਨੂੰ ਦੇਣ, ਹਲਵੇ ਬਣਾ ਕੇ ਦੇਣ, ਦੇਸੀ ਘਿਓ ਦਾ ਹਲਵਾ ਬਣੇ, ਮਤਲਬ ਪੁਰਾਣੀਆਂ ਜਿਹੜੀਆਂ ਘਰੇ ਆਪਾਂ ਕਹਿੰਦੇ ਆ ਵੀ ਦਲੀਆ ਬਣੇ, ਖਿਚੜੀ ਬਣੇ, ਬਾਜਰੇ ਦੀ ਖਿਚੜੀ ਬਣੇ, ਇਹ ਚੀਜ਼ਾਂ ਬਣਨ ਤਾਂ ਬੱਚਿਆਂ ਦੇ ਵਿੱਚ ਸ੍ਰਿਸ਼ਟੀ ਆਵੇ, ਬੱਚੇ ਤਾਕਤਵਰ ਹੋਣ, ਬੱਚਿਆਂ ਦਾ ਦਿਮਾਗ ਆਪਦੇ ਵਿਰਸੇ ਕੰਨੀ ਨੂੰ ਮੁੜੇ। ਪਰ ਇਹ ਚੀਜ਼ਾਂ ਖਤਮ ਹੁੰਦੀਆਂ ਜਾਂਦੀਆਂ। ਇੰਸਟੈਂਟ ਫੂਡ ਚੱਲ ਪਿਆ, ਪੀਜ਼ੇ, ਡਾਈਟ ਕੋਕ, ਬਰਗਰ, ਜਾਂ ਮਤਲਬ ਬਾਜ਼ਾਰੋਂ ਜੇ ਕੋਈ ਚਾਰ ਰਿਸ਼ਤੇਦਾਰ, ਅੱਜ ਕੱਲ੍ਹ ਦਾ ਕੀ ਹੋ ਗਿਆ, ਘਰੇ ਰਿਸ਼ਤੇਦਾਰ ਚਾਰ ਆ ਗਏ ਤਾਂ ਲੇਡੀਜ਼ ਕੀ ਕਰਦੀਆਂ ਨੇ, ਸਬਜ਼ੀਆਂ ਵੀ ਬਾਹਰੋਂ ਮੰਗਾਉਂਦੀਆਂ, ਇਕੱਲੀ ਫੁਲਕਾ ਤਵੇ ਤੇ ਘਰੇ ਲੈਣ ਲੱਗ ਗਿਆ। ਜ਼ਿਆਦਾਤਰ ਇਹ ਚੀਜ਼ ਹੋਣ ਲੱਗ ਗਈ। ਇਸ ਕਰਕੇ ਬਦਲਾਅ ਇਹਦਾ ਪਿਛੋਕੜ ਕੰਨੀ ਸਾਨੂੰ ਜ਼ਰੂਰ ਜਾਣਾ ਚਾਹੀਦਾ ਹੈ। ਤੁਹਾਡੀ ਗੱਲ ਬਿਲਕੁਲ ਸਹੀ ਹੈ ਤੇ ਅਸੀਂ ਸਾਰੇ ਸਹਿਮਤ ਹਾਂ।